ਹੋ ਸਕੇ ਤਾਂ ਹਰ اک ਭੈਣ ਭਰਾ, ਹਰ ਸਿੱਖ ਇਹ ਵੀਡੀਓ ਜ਼ਰੂਰ ਵੇਖੇ, ਕਿਉਂਕਿ ਇਹ ਵੀਡੀਓ ਸਿੱਖ ਇਤਿਹਾਸ ਦੇ ਨਾਲ ਬਹੁਤ ਹੀ ਵੱਡਾ ਅਹਿਮੀਅਤ ਰੱਖਦੀ ਆ। ਤੇ ਤੁਹਾਡੇ ਵਰਗੇ ਸੂਝਵਾਨ ਭੈਣ ਭਰਾ ਜਦੋਂ ਸਿੱਖ ਹਿਸਟਰੀ ਨੂੰ ਫੋਲਦੇ ਨੇ ਤਾਂ ਉਹਦੇ ਵਿੱਚੋਂ ਕੁਝ ਅਜਿਹੇ ਸਵਾਲ ਨਿਕਲਦੇ ਨੇ ਜਿਹੜੇ ਸਾਨੂੰ ਸੋਚਣ ਲਈ ਮਜਬੂਰ ਕਰ ਦਿੰਦੇ ਨੇ। ਜਿਵੇਂ ਸਾਨੂੰ ਇਹ ਦੱਸਿਆ ਗਿਆ ਕਿ ਗੰਗੂ ਬ੍ਰਾਹਮਣ ਜਿਹੜਾ ਗੁਰੂ ਘਰ ਦਾ ਰਸੋਈਆ ਸੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਨੂੰ ਜਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਈ ਖਾਣਾ ਉਹ ਬਣਾਉਂਦਾ ਸੀ। ਰਸੋਈਏ ਦਾ ਮਤਲਬ ਹੀ ਹੁੰਦਾ ਕਿ ਰਸੋਈ ਵਿੱਚ ਕੰਮ ਕਰਨ ਵਾਲਾ, ਭੋਜਨ ਬਣਾਉਣ ਵਾਲਾ। ਹੁਣ ਜੇ ਕੋਈ ਸਿੱਖ ਕਹਵੇ, ਜੇ ਸਾਨੂੰ ਕੋਈ ਇਹ ਸਵਾਲ ਕਰੇ ਕਿ ਤੁਹਾਡਾ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਂ ਉਹਨਾਂ ਦਾ ਪਰਿਵਾਰ ਜਿਹੜਾ ਖਾਣਾ ਖਾਂਦੇ ਸੀ, ਉਹ ਇੱਕ ਬ੍ਰਾਹਮਣ ਦੇ ਹੱਥੋਂ ਤਿਆਰ ਕਰਕੇ ਖਾਂਦੇ ਸੀ, ਕੀ ਇਹ ਗੱਲ ਸਾਨੂੰ ਪਚ ਜੇਗੀ? ਕੀ ਇਹ ਗੱਲ ਸਹੀ ਹੋਵੇਗੀ? ਫਿਰ ਅਸਾਂ ਹੀ ਕਹਿਣਾ ਜੀ ਸਾਨੂੰ ਇਹ ਤੇ ਬਹੁਤ ਗਲਤ ਗੱਲ ਕਹਿ ਦਿੱਤੀ ਗਈ। ਕੀ ਕੋਈ ਸਾਨੂੰ ਇਹ ਕਹਿ ਲਵੇ ਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਖਾਣਾ ਇੱਕ ਬ੍ਰਾਹਮਣ ਬਣਾਉਂਦਾ ਸੀ, ਉਹ ਕਿਸੇ ਵੀ ਸਿੱਖ ਦੇ ਹੱਥੋਂ ਨਹੀਂ ਸੀ ਖਾਣਾ ਖਾਂਦੇ, ਤਾਂ ਫਿਰ ਅਸੀਂ ਕੀ ਜਵਾਬ ਦੇਵਾਂਗੇ? ਸਾਡੇ ਕੋਲ ਕੀ ਜਵਾਬ ਆ? ਕਿਉਂਕਿ ਜੇ ਅਸੀਂ ਕਹਾਂਗੇ ਗੰਗੂ ਬ੍ਰਾਹਮਣ ਗੁਰੂ ਘਰ ਦਾ ਰਸੋਈਆ ਸੀ, ਤੇ ਇਹਦਾ ਮਤਲਬ ਤੇ ਇਹੋ ਹੀ ਹੋ ਗਿਆ ਨਾ ਕਿ ਗੁਰੂ ਘਰ 'ਚ ਖਾਣਾ ਜਿਹੜਾ ਸੀ ਸਾਹਿਬਜ਼ਾਦਿਆਂ ਲਈ, ਮਾਤਾਵਾਂ ਦੇ ਲਈ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਈ ਖਾਣਾ ਤੇ ਬ੍ਰਾਹਮਣ ਬਣਾਉਂਦਾ ਸੀ। ਉੱਥੇ ਤੇ ਕੋਈ ਸਿੱਖ ਖਾਣਾ ਹੀ ਨਹੀਂ ਸੀ ਬਣਾਉਂਦਾ। ਗੁਰੂ ਮਹਾਰਾਜ ਤੇ ਸਿੱਖਾਂ ਦੇ ਹੱਥਾਂ ਦਾ ਖਾਣਾ ਹੀ ਨਹੀਂ ਸੀ ਖਾਂਦੇ। ਫਿਰ ਅਸੀਂ ਕੀ ਜਵਾਬ ਦੇਵਾਂਗੇ? ਫਿਰ ਇਹ ਗੱਲ ਸਾਨੂੰ ਸੋਚਣੀ ਪਵੇਗੀ। ਫਿਰ ਗੰਗੂ ਬ੍ਰਾਹਮਣ ਕੌਣ ਸੀ ਤੇ ਕਿਉਂ ਉੱਥੇ ਰਹਿੰਦਾ ਸੀ? ਇਹ ਸਵਾਲ ਸਾਨੂੰ ਸਾਡੇ ਦਿਮਾਗ 'ਚ ਜੋ ਪਾ ਤਾ, ਅਸੀਂ ਉਹਨੂੰ ਮੰਨ ਲੈਂਦੇ ਹਾਂ। ਸਾਡੀ ਪੀੜ੍ਹੀ ਕਈ ਵਾਰ ਮੰਨ ਲੈਂਦੀ ਆ, ਚਾਹੇ ਉਹ ਕਿਤਾਬਾਂ 'ਚ ਹੋਵੇ, ਫਿਲਮਾਂ 'ਚ ਹੋਵੇ, ਕਿਤੇ ਵੀ ਹੋਵੇ। ਇਹ ਗੱਲ ਬਿਲਕੁਲੋਂ ਹੀ ਗਲਤ ਆ, ਕਿਉਂਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹ ਕਿਸੇ ਵੀ ਉਸ ਬੰਦੇ ਦੇ ਹੱਥੋਂ ਖਾਣਾ ਨਹੀਂ ਸੀ ਖਾਂਦੇ ਜਿਹੜਾ ਕੰਪਲੀਟ ਸਿੱਖ ਨਹੀਂ ਸੀ। ਜਦੋਂ ਅੰਮ੍ਰਿਤ ਪਾਨ ਕਰਾਉਣ ਤੋਂ ਬਾਅਦ 1699, ਉਦੋਂ ਪਹਿਲਾਂ ਜਿਹੜਾ ਸੀ, ਉਦੋਂ ਵੀ ਉਹੀ ਮਰਿਆਦਾ ਸੀ ਜੋ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਲੰਗਰ ਪ੍ਰਥਾ ਚਲਾਈ ਸੀ। ਲੰਗਰ 'ਚ ਖਾਣਾ ਬਣਦਾ ਸੀ। ਅੱਜ ਵੀ ਗੁਰਦੁਆਰਾ ਸਾਹਿਬਾਂ 'ਚ, ਜਿਹੜੇ ਵੀ ਗੁਰਦੁਆਰਾ ਸਾਹਿਬ ਹੈਗੇ ਨੇ, ਉਹਨਾਂ ਦੇ ਵਿੱਚ ਜਿਹੜਾ ਵਾ ਖਾਣਾ ਲੰਗਰ 'ਚ ਹੀ ਤਿਆਰ ਹੁੰਦਾ ਤੇ ਉੱਥੋਂ ਹੀ ਸਾਰੇ ਖਾਂਦੇ ਨੇ। ਕਿਸੇ ਵਿਸ਼ੇਸ਼ ਜਾਤੀ ਦੇ ਵਿਸ਼ੇਸ਼ ਬੰਦੇ ਨੂੰ ਜ਼ਿੰਮੇਵਾਰੀ ਨਹੀਂ ਦਿੱਤੀ ਜਾਂਦੀ। ਜੇ ਦੂਜਾ ਸਵਾਲ ਇਹ ਵੀ ਖੜ੍ਹਾ ਹੁੰਦਾ ਕਿ ਜਦੋਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਦੇ ਵਿੱਚ ਮਾਤਾ ਜੀਤ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਖਾਲਸੇ ਦੀ ਮਾਂ, ਤੇ ਮਾਤਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਤਾ ਜੀ, ਜਦੋਂ ਸਾਰੇ ਹੀ ਪਰਿਵਾਰ ਹੈਗਾ ਸੀ, ਤਾਂ ਫਿਰ ਇਹ ਲੰਗਰ ਕਿਸੇ ਕੋਲੋਂ ਪਕਾਉਣ ਦੀ ਤੁਕ ਬਣਦੀ ਹੀ ਨਹੀਂ। ਇਹ ਜਾਣ ਬੁੱਝ ਕੇ ਗੰਗੂ ਨੂੰ ਪਾਇਆ ਗਿਆ। ਗੰਗੂ ਅਨੰਦਪੁਰ ਸਾਹਿਬ 'ਚ ਰਿਹਾ, ਉਹਨੂੰ ਕਿਸੇ ਨੇ ਗੋਲੀ ਨਹੀਂ ਮਾਰੀ, ਕਿੰਨੇ ਸਿੰਘ ਸ਼ਹੀਦ ਹੋ ਗਏ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਦੋਂ ਵੀ ਗੰਗੂ ਬਚ ਕੇ ਨਿਕਲ ਗਿਆ। ਉਸ ਤੋਂ ਬਾਅਦ 1710 ਨੂੰ, 1710 ਨੂੰ ਉਹਦਾ ਪਿੰਡ ਖੇੜੀ, ਜਿਹਨੂੰ ਅੱਜ ਕੱਲ੍ਹ ਸਹੇੜੀ ਕਹਿੰਦੇ ਆ, ਮੋਰਿੰਡੇ ਤੋਂ 3 ਕਿਲੋਮੀਟਰ ਦੂਰ, ਉੱਥੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਭਾਈ ਆਲੀ ਸਿੰਘ, ਭਾਈ ਮਾਲੀ ਸਿੰਘ ਹੁਣਾਂ ਨੇ ਤੇ ਬਾਬਾ ਬਾਜ ਸਿੰਘ ਹੁਣਾਂ ਨੇ, ਭਾਈ ਫਤਿਹ ਸਿੰਘ ਹੁਣਾਂ ਨੇ ਇਹਨੂੰ ਮੌਤ ਦੇ ਘਾਟ ਉਤਾਰਿਆ। ਫਿਰ ਸਿੱਖਾਂ ਨੇ ਇਹਨੂੰ ਕਿਉਂ ਮਾਰਿਆ? ਇਹਦਾ ਮਤਲਬ ਇਹ ਹੈ ਕਿ ਇਹ ਗੱਦਾਰ ਸੀ, ਇਹ ਘਟੀਆ ਬੰਦਾ ਸੀ। ਇਸ ਕਰਕੇ ਸਿੱਖਾਂ ਨੂੰ ਆਪਣੇ ਇਤਿਹਾਸ ਦੀ ਥੋੜ੍ਹੀ ਜਿਹੀ ਪੜਚੋਲ ਕਰਨੀ ਚਾਹੀਦੀ। ਐਵੇਂ ਨਹੀਂ ਕਹੀ ਜਾਣਾ ਚਾਹੀਦਾ ਕਿ ਗੰਗੂ ਜਿਹੜਾ ਸੀ ਗੁਰੂ ਘਰ ਦਾ ਰਸੋਈਆ ਸੀ। ਜੇ ਅਸੀਂ ਮੰਨ ਲਈਏ ਰਸੋਈਆ ਸੀ, ਤਾਂ ਫਿਰ ਤੇ ਕਹਾਣੀ ਖਰਾਬ ਸਾਰੀ ਹੋ ਗਈ, ਸਿੱਖ ਹਿਸਟਰੀ ਖਰਾਬ ਹੋ ਗਈ। ਸਾਨੂੰ ਆਪਣੀ ਹਿਸਟਰੀ ਨੂੰ ਸਮਝਣਾ ਚਾਹੀਦਾ, ਪੜ੍ਹਨਾ ਚਾਹੀਦਾ। ਇਹ ਵੀਡੀਓ ਕਿਸੇ ਧਰਮ ਦੇ ਖਿਲਾਫ ਨਹੀਂ, ਕਿਸੇ ਹੋਰ ਗੱਲ ਦੇ ਖਿਲਾਫ ਨਹੀਂ। ਇਹ ਵੀਡੀਓ ਦਾ ਸੰਬੰਧ ਸਿਰਫ ਤਾਂ ਸਿਰਫ ਸਿੱਖ ਹਿਸਟਰੀ ਨਾਲ ਆ ਕਿ ਸਿੱਖ ਆਪਣੀ ਹਿਸਟਰੀ ਨੂੰ ਪੜ੍ਹਨ, ਉਹਨੂੰ ਖੋਜ ਕਰਨ। ਜੇ ਕੋਈ ਸਾਨੂੰ ਦੱਸ ਦਿੰਦਾ, ਅਸੀਂ ਉਹ ਨਾ ਮੰਨ ਲਈਏ, ਘੱਟੋ ਘੱਟ ਸਾਨੂੰ ਆਪਣੇ ਵੀ ਸਵਾਲ ਪੈਦਾ ਕਰਨੇ ਚਾਹੀਦੇ ਆ ਕਿ ਵਾਕਿਆ ਇੱਦਾਂ ਹੋ ਸਕਦਾ ਸੀ ਗੁਰੂ ਸਾਡੇ ਦਾ ਖਾਣਾ ਜਿਹੜਾ ਵੱਖਰਾ ਪੱਕਦਾ, ਉਹ ਵੀ ਕੋਈ ਬ੍ਰਾਹਮਣ ਬਣਾਉਂਦਾ ਤੇ ਸਿੱਖਾਂ ਦਾ ਖਾਣਾ ਵੱਖਰਾ ਬਣਦਾ? ਇਹੋ ਜਿਹੇ ਸਵਾਲ ਸਾਨੂੰ ਜ਼ਰੂਰ ਯਾਦ ਰੱਖਣੇ ਚਾਹੀਦੇ ਆ। ਇਹ ਗਲਤ ਹਿਸਟਰੀ ਆ, ਬਿਲਕੁਲੋਂ ਗਲਤ ਆ ਕਿ ਗੁਰੂ ਘਰ ਦਾ ਰਸੋਈਆ ਸੀ ਗੰਗੂ ਬ੍ਰਾਹਮਣ। ਤੁਸੀਂ ਇਹ ਕਹਿ ਸਕਦੇ ਹੋ ਕਿ ਗੁਰੂ ਘਰ ਦੇ ਵਿੱਚ ਗੱਦਾਰ ਸੀ ਗੰਗੂ ਬ੍ਰਾਹਮਣ, ਜਿਸ ਨੂੰ ਸਿੱਖਾਂ ਨੇ 1710 ਨੂੰ ਮੋਰਿੰਡੇ ਦੇ ਨਜ਼ਦੀਕ ਸਹੇੜੀ ਪਿੰਡ ਵਿੱਚ ਮਾਰਿਆ। ਮੈਂ ਆਸ ਕਰਦਾ ਮੇਰੇ ਸੱਜਣ ਜ਼ਰੂਰ ਆਪਣੇ ਕੀਮਤੀ ਵੀ ਵਿਚਾਰ ਦੇਣ। ਜੇ ਕਿਸੇ ਦੇ ਵਿਚਾਰ ਕੁਝ ਭਿੰਨ ਹੋਣ ਤਾਂ ਜ਼ਰੂਰ ਕਮੈਂਟ ਕਰਕੇ ਜਾਂ ਵਾਇਸ ਮੈਸੇਜ ਕਰਕੇ ਦੇਵੇ, ਤਾਂ ਕਿ ਅਸੀਂ ਹਿਸਟਰੀ ਨੂੰ ਹੋਰ ਵਧੀਆ ਕਰ ਸਕੀਏ, ਹੋਰ ਹਿਸਟਰੀ ਦੇ ਵਿੱਚੋਂ ਸਵਾਲ ਕੱਢ ਕੇ ਉਹਨਾਂ ਨੂੰ ਨੰਗਾ ਕਰ ਸਕੀਏ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ। ਮੈਂ ਤੁਹਾਡਾ ਆਪਣਾ principal Bachittar Singh Tarsikka.